ਤੇ ਕਾਂਗਰਸ ਦੇ ਸਾਬਕਾ ਵਿਧਾਇਕ Jugal Kishore ਜੀ, Jugal Kishore Sharma ਜੀ ਅੰਮ੍ਰਿਤਸਰ ਤੋਂ ਸਾਰੇ ਆਪਣੀਆਂ ਜਿਹੜੀ ਵੀ ਡਿਊਟੀ ਕਰ ਰਹੇ ਨੇ, ਰੋਡ ਸ਼ੋਅ ਦੀ ਤਿਆਰੀ ਚੱਲ ਰਹੀ ਹੈ। ਤਾਂ ਸਾਡੇ ਨਾਲ ਜਿਹੜੇ ਆਗੂ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਤਾਂ ਸ਼ਰਮਾ ਜੀ, ਵੈਸਟ ਹਲਕੇ ਦੀ ਇਲੈਕਸ਼ਨ ਆ, ਬਾਈ ਇਲੈਕਸ਼ਨ ਹੈ, ਕੀ ਮਾਹੌਲ ਹੈ ਲੱਗ ਰਿਹਾ ਔਰ ਕੀ ਨਤੀਜਾ ਰਹੇਗਾ?
ਦੇਖੋ ਜੀ, ਮਾਹੌਲ ਤੇ ਬਹੁਤ ਵਧੀਆ ਹੈਗਾ ਔਰ ਮੈਂ ਸਮਝਦਾ ਕਿ ਵੀ ਕਾਂਗਰਸ ਪਾਰਟੀ ਜਿਹੜੀ ਇਹ ਇਲੈਕਸ਼ਨ ਜ਼ਰੂਰ ਜਿੱਤੇਗੀ। ਉਹਦਾ ਕਾਰਨ ਇਹ, ਇੱਕ ਤੇ ਕੈਂਡੀਡੇਟ ਬਹੁਤ ਹੀ ਪਾਪੂਲਰ, ਇਮਾਨਦਾਰ ਔਰ ਹਮੇਸ਼ਾ ਹੀ ਉਹਨਾਂ ਨੇ ਕਾਂਗਰਸ ਵਾਸਤੇ ਕੰਮ ਕੀਤਾ ਹੈ। ਉਹ ਕਈ ਵਾਰ ਉਹ ਕੌਂਸਲਰ ਰਹੇ ਨੇ। ਉਹਦੇ ਇਲਾਵਾ ਮੈਂ ਸਮਝਦਾ ਕਿ ਇਕਜੁੱਟ ਹੋ ਕੇ ਕਾਂਗਰਸ ਦੇ ਕਾਰਿਆਕਰਤਾ ਲੱਗੇ ਹੋਏ ਨੇ, ਉਹਨਾਂ ਦੀ ਜਿਹੜੀ ਮਿਹਨਤ ਹੈ ਉਹ ਜ਼ਰੂਰ ਸਫਲ ਹੋਏਗੀ ਔਰ ਕਾਂਗਰਸ ਦੀ ਲੀਡਰਸ਼ਿਪ, ਸਮੁੱਚੀ ਲੀਡਰਸ਼ਿਪ ਇੱਥੇ ਆਈ ਹੋਈ ਹੈ।
ਸ਼ਰਮਾ ਜੀ, ਤੁਸੀਂ ਵੀ ਸ਼ਹਿਰ ਦੇ ਆਗੂ ਹੋ, ਸ਼ਹਿਰ ਦੀ ਸਿਆਸਤ ਮੇਰੇ ਕਹਿਣ ਦਾ ਮਤਲਬ ਕਰਦੇ ਹੋ। ਸ਼ਹਿਰ ਦੇ ਇਹਨਾਂ ਜਲੰਧਰ ਸ਼ਹਿਰ ਦੇ ਜਿਹੜੇ ਲੋਕਾਂ ਦੇ ਮੁੱਦੇ ਆ ਕੋਈ ਕਿਸ ਤਰ੍ਹਾਂ ਸਮਝਦੇ ਹੋ? ਕਿਉਂਕਿ ਕਾਰਪੋਰੇਸ਼ਨ ਦੀ ਇਲੈਕਸ਼ਨ ਵੀ ਨਹੀਂ ਹੋਈ, ਲੋਕਾਂ ਦਾ ਕਹਿਣਾ ਕਿ ਜਿਹੜੇ ਦੋਸ਼ ਲੱਗ ਰਹੇ ਡਿਵੈਲਪਮੈਂਟ ਵੀ ਨਹੀਂ ਕਰ ਪਾਏ, ਤੁਸੀਂ ਇਹਦੇ ਤੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਸਮਝਦਾ ਜੋ ਮੈਂ ਇੱਥੋਂ ਜਲੰਧਰ ਦੇ ਹਾਲਾਤ ਦੇਖੇ ਨੇ ਸ਼ਹਿਰ ਦੇ, ਉਹ ਡਿਵੈਲਪਮੈਂਟ ਦਾ ਤੇ ਨਾਂ ਹੀ ਨਹੀਂ ਹੈਗਾ, ਕੋਈ ਡਿਵੈਲਪਮੈਂਟ ਨਹੀਂ ਹੋਈ ਔਰ ਲੋਕੀ ਇਸ ਗੱਲ ਤੋਂ ਵੀ ਬਹੁਤ ਨਾਰਾਜ਼ ਨੇ ਕਿ ਲੋਕ ਇਹਦੀ ਇੱਥੇ ਕੋਈ ਡਿਵੈਲਪਮੈਂਟ ਨਹੀਂ ਕੀਤੀ ਗਈ। ਔਰ ਮੈਂ ਸਮਝਦਾ ਕਿ ਜਿਹੜੇ ਆਪ ਪਾਰਟੀ ਨੇ ਆਪਣੇ ਵਾਅਦੇ ਕੀਤੇ ਸੀ ਉਹ ਵੀ ਪੂਰੇ ਨਹੀਂ ਕਰ ਸਕੇ। ਔਰ ਇੱਥੋਂ ਦੇ ਲੋਕ ਜਿਹੜੇ ਨੇ ਬਹੁਤ ਸੂਝਵਾਨ ਨੇ, ਹਮੇਸ਼ਾ ਲੋਕਾਂ ਨੇ ਕਾਂਗਰਸ ਦਾ ਸਾਥ ਦਿੱਤਾ ਹੈ ਔਰ ਪਾਰਲੀਮੈਂਟ ਦੇ ਇਲੈਕਸ਼ਨ 'ਚ ਕਾਂਗਰਸ ਕਾਫੀ ਵੋਟਾਂ ਤੋਂ ਜਿੱਤੀ ਸੀ। ਮੇਰਾ ਖਿਆਲ ਐਤਕੀ ਵੀ ਕਾਂਗਰਸ ਜਿਹੜੀ ਹੈ ਕਾਫੀ ਵੋਟਾਂ ਤੋਂ।
Thank you ਜੀ। ਤਾਂ ਸ਼ਰਮਾ ਜੀ ਅੰਮ੍ਰਿਤਸਰ ਤੋਂ ਵਿਧਾਇਕ ਨੇ, ਸਾਬਕਾ ਚੇਅਰਮੈਨ ਵੀ ਰਹੇ ਨੇ। ਤਾਂ ਉਹਨਾਂ ਦਾ ਦਾਅਵਾ ਹੈ, ਜਿਵੇਂ ਕਾਂਗਰਸ ਦੇ ਸਾਰੇ ਵੀ ਆਗੂ ਦਾਅਵਾ ਕਰ ਰਹੇ ਨੇ ਕਿ ਸ਼ਹਿਰੀ ਸੀਟ ਹੈ, ਕਾਂਗਰਸ ਦੀ ਸੀਟ ਹੈ ਤੇ ਕਾਂਗਰਸ ਦੀ ਸੀਟ ਜਿਹੜੀ ਹੈ, ਜਿਵੇਂ ਲੋਕ ਸਭਾ ਚੋਣਾਂ 'ਚ ਚੰਨੀ ਸਾਹਿਬ ਨੂੰ ਭਾਰੀ ਮਾਰਜਨ ਨਾਲ ਜਿੱਤ ਮਿਲੀ ਸੀ, ਉਸੇ ਤਰ੍ਹਾਂ ਹੀ ਇਹ ਬਾਈ ਇਲੈਕਸ਼ਨ ਵੀ ਕਾਂਗਰਸ ਜਿੱਤੇਗੀ। ਤੇ ਕਾਂਗਰਸ ਦੇ ਸਾਬਕਾ ਵਿਧਾਇਕ Jugal Kishore ਜੀ, Jugal Kishore Sharma ਜੀ ਅੰਮ੍ਰਿਤਸਰ ਤੋਂ ਸਾਰੇ ਆਪਣੀਆਂ ਜਿਹੜੀ ਵੀ ਡਿਊਟੀ ਕਰ ਰਹੇ ਨੇ, ਰੋਡ ਸ਼ੋਅ ਦੀ ਤਿਆਰੀ ਚੱਲ ਰਹੀ ਹੈ। ਤਾਂ ਸਾਡੇ ਨਾਲ ਜਿਹੜੇ ਆਗੂ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਤਾਂ ਸ਼ਰਮਾ ਜੀ, ਵੈਸਟ ਹਲਕੇ ਦੀ ਇਲੈਕਸ਼ਨ ਆ, ਬਾਈ ਇਲੈਕਸ਼ਨ ਹੈ, ਕੀ ਮਾਹੌਲ ਹੈ ਲੱਗ ਰਿਹਾ ਔਰ ਕੀ ਨਤੀਜਾ ਰਹੇਗਾ?
ਦੇਖੋ ਜੀ, ਮਾਹੌਲ ਤੇ ਬਹੁਤ ਵਧੀਆ ਹੈਗਾ ਔਰ ਮੈਂ ਸਮਝਦਾ ਕਿ ਵੀ ਕਾਂਗਰਸ ਪਾਰਟੀ ਜਿਹੜੀ ਇਹ ਇਲੈਕਸ਼ਨ ਜ਼ਰੂਰ ਜਿੱਤੇਗੀ। ਉਹਦਾ ਕਾਰਨ ਇਹ, ਇੱਕ ਤੇ ਕੈਂਡੀਡੇਟ ਬਹੁਤ ਹੀ ਪਾਪੂਲਰ, ਇਮਾਨਦਾਰ ਔਰ ਹਮੇਸ਼ਾ ਹੀ ਉਹਨਾਂ ਨੇ ਕਾਂਗਰਸ ਵਾਸਤੇ ਕੰਮ ਕੀਤਾ ਹੈ। ਉਹ ਕਈ ਵਾਰ ਉਹ ਕੌਂਸਲਰ ਰਹੇ ਨੇ। ਉਹਦੇ ਇਲਾਵਾ ਮੈਂ ਸਮਝਦਾ ਕਿ ਇਕਜੁੱਟ ਹੋ ਕੇ ਕਾਂਗਰਸ ਦੇ ਕਾਰਿਆਕਰਤਾ ਲੱਗੇ ਹੋਏ ਨੇ, ਉਹਨਾਂ ਦੀ ਜਿਹੜੀ ਮਿਹਨਤ ਹੈ ਉਹ ਜ਼ਰੂਰ ਸਫਲ ਹੋਏਗੀ ਔਰ ਕਾਂਗਰਸ ਦੀ ਲੀਡਰਸ਼ਿਪ, ਸਮੁੱਚੀ ਲੀਡਰਸ਼ਿਪ ਇੱਥੇ ਆਈ ਹੋਈ ਹੈ।
ਸ਼ਰਮਾ ਜੀ, ਤੁਸੀਂ ਵੀ ਸ਼ਹਿਰ ਦੇ ਆਗੂ ਹੋ, ਸ਼ਹਿਰ ਦੀ ਸਿਆਸਤ ਮੇਰੇ ਕਹਿਣ ਦਾ ਮਤਲਬ ਕਰਦੇ ਹੋ।
ਸ਼ਹਿਰ ਦੇ ਇਹਨਾਂ ਜਲੰਧਰ ਸ਼ਹਿਰ ਦੇ ਜਿਹੜੇ ਲੋਕਾਂ ਦੇ ਮੁੱਦੇ ਆ ਕੋਈ ਕਿਸ ਤਰ੍ਹਾਂ ਸਮਝਦੇ ਹੋ? ਕਿਉਂਕਿ ਕਾਰਪੋਰੇਸ਼ਨ ਦੀ ਇਲੈਕਸ਼ਨ ਵੀ ਨਹੀਂ ਹੋਈ, ਲੋਕਾਂ ਦਾ ਕਹਿਣਾ ਕਿ ਜਿਹੜੇ ਦੋਸ਼ ਲੱਗ ਰਹੇ ਡਿਵੈਲਪਮੈਂਟ ਵੀ ਨਹੀਂ ਕਰ ਪਾਏ, ਤੁਸੀਂ ਇਹਦੇ ਤੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਸਮਝਦਾ ਜੋ ਮੈਂ ਇੱਥੋਂ ਜਲੰਧਰ ਦੇ ਹਾਲਾਤ ਦੇਖੇ ਨੇ ਸ਼ਹਿਰ ਦੇ, ਉਹ ਡਿਵੈਲਪਮੈਂਟ ਦਾ ਤੇ ਨਾਂ ਹੀ ਨਹੀਂ ਹੈਗਾ, ਕੋਈ ਡਿਵੈਲਪਮੈਂਟ ਨਹੀਂ ਹੋਈ ਔਰ ਲੋਕੀ ਇਸ ਗੱਲ ਤੋਂ ਵੀ ਬਹੁਤ ਨਾਰਾਜ਼ ਨੇ ਕਿ ਲੋਕ ਇਹਦੀ ਇੱਥੇ ਕੋਈ ਡਿਵੈਲਪਮੈਂਟ ਨਹੀਂ ਕੀਤੀ ਗਈ। ਔਰ ਮੈਂ ਸਮਝਦਾ ਕਿ ਜਿਹੜੇ ਆਪ ਪਾਰਟੀ ਨੇ ਆਪਣੇ ਵਾਅਦੇ ਕੀਤੇ ਸੀ ਉਹ ਵੀ ਪੂਰੇ ਨਹੀਂ ਕਰ ਸਕੇ। ਔਰ ਇੱਥੋਂ ਦੇ ਲੋਕ ਜਿਹੜੇ ਨੇ ਬਹੁਤ ਸੂਝਵਾਨ ਨੇ, ਹਮੇਸ਼ਾ ਲੋਕਾਂ ਨੇ ਕਾਂਗਰਸ ਦਾ ਸਾਥ ਦਿੱਤਾ ਹੈ ਔਰ ਪਾਰਲੀਮੈਂਟ ਦੇ ਇਲੈਕਸ਼ਨ 'ਚ ਕਾਂਗਰਸ ਕਾਫੀ ਵੋਟਾਂ ਤੋਂ ਜਿੱਤੀ ਸੀ। ਮੇਰਾ ਖਿਆਲ ਐਤਕੀ ਵੀ ਕਾਂਗਰਸ ਜਿਹੜੀ ਕਾਫੀ ਵੋਟਾਂ ਤੋਂ।
Thank you ਜੀ। ਤਾਂ ਸ਼ਰਮਾ ਜੀ ਅੰਮ੍ਰਿਤਸਰ ਤੋਂ ਵਿਧਾਇਕ ਨੇ, ਸਾਬਕਾ ਚੇਅਰਮੈਨ ਵੀ ਰਹੇ ਨੇ, ਤਾਂ ਉਹਨਾਂ ਦਾ ਦਾਅਵਾ ਹੈ, ਜਿਵੇਂ ਕਾਂਗਰਸ ਦੇ ਸਾਰੇ ਵੀ ਆਗੂ ਦਾਅਵਾ ਕਰ ਰਹੇ ਨੇ ਕਿ ਸ਼ਹਿਰੀ ਸੀਟ ਹੈ, ਕਾਂਗਰਸ ਦੀ ਸੀਟ ਹੈ ਤੇ ਕਾਂਗਰਸ ਦੀ ਸੀਟ ਜਿਹੜੀ ਹੈ, ਜਿਵੇਂ ਲੋਕ ਸਭਾ ਚੋਣਾਂ 'ਚ ਚੰਨੀ ਸਾਹਿਬ ਨੂੰ ਭਾਰੀ ਮਾਰਜਨ ਨਾਲ ਜਿੱਤ ਮਿਲੀ ਸੀ, ਉਸੇ ਤਰ੍ਹਾਂ ਹੀ ਇਹ ਬਾਈ ਇਲੈਕਸ਼ਨ ਵੀ ਕਾਂਗਰਸ ਜਿੱਤੇਗੀ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, dainiksavera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।